ਕਬਹੂ ਨ ਛਾਡੈ ਖੇਤ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ ਸਤਿਕਾਰਯੋਗ ਸੰਗਤ ਜੀ, ਆਪ ਸਾਰੀਆਂ ਹੀ ਸੰਗਤਾਂ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਦੀਆਂ ਹਾਜ਼ਰੀਆਂ ਭਰ ਕੇ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀਆਂ ਦੇ ਜਾਪ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਗੁਰੂ ਸਾਹਿਬ ਮਹਾਰਾਜ ਜੀ ਦੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਗੁਰੂ ਸਾਹਿਬਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹੈ। ਇਸ ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਾਰਾ ਹੀ ਸਰਬੰਸ ਵਾਰ ਕਰਕੇ ਆਪਣੇ ਆਪ ਨੂੰ ਸਰਬੰਸਦਾਨੀ ਅਖਵਾਉਣਾ ਕੀਤਾ ਹੈ। ਬੇਅੰਤੀ ਕਵੀਆਂ ਨੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਸਤਤ ਕਰਨਾ ਕੀਤੀ ਹੈ। ਧਾਰਮਿਕ ਸਟੇਜਾਂ ਦੇ ਉੱਤੋਂ ਰਾਗੀਆਂ ਢਾਡੀਆਂ ਕਥਾਕਾਰਾਂ ਦੇ ਕੋਲੋਂ ਆਪ ਸੰਗਤਾਂ ਨੇ ਪੰਕਤੀਆਂ ਸਰਵਣ ਕੀਤੀਆਂ ਹੋਣਗੀਆਂ ਕਿ ਹਮ ਰਾਹ ਗਏ ਥੇ ਗਰਜ਼ ਚੰਦ ਜਾਂ ਨਿਸਾਰ, फर्जंदों में थे साथ अजीत थे और जुझार, जोरावर और फतेह जो दादी के साथ थे, दाएं की जगह चल दिए वह बाएं हाथ थे। पहले पिता कटाया अब बेटे कटाऊंगा, नानक का बाग खूनी जिगर से खिलाऊंगा। ਜਾਂ ਆਪ ਸੰਗਤਾਂ ਨੇ ਸਰਵਣ ਕੀਤਾ ਹੋਵੇਗਾ, ਜੋਰਾਵਰ ਔਰ ਫਤਿਹ ਕਾ ਇਸ ਦਮ ਬਿਆਨ ਸੁਣੋ। ਜਾਂ ਆਪ ਸੰਗਤਾਂ ਨੇ ਸਰਵਣ ਕੀਤਾ ਹੋਵੇਗਾ ਕਿ ਇਨਸਾਫ ਕਰੇ ਜੇ ਜੇ ਜ਼ਮਾਨਾ ਤੋਂ ਯਕੀਨ ਹੈ। ਅੱਲਾ ਯਾਰ ਖਾਂ ਜੋਗੀ ਨੇ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਬਚਨ ਲਿਖਣਾ ਕੀਤੇ ਕਿ ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਨਹੀਂ ਹੈ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵਹ ਕਮ ਹੈ। ਹਿੰਦੂ ਹੈਂ ਸਭ ਅੱਛੇ, ਨਾ ਮੁਸਲਮਾਨ ਹੈਂ ਅੱਛੇ, ਦਿਲ ਕੇ ਹੈਂ ਜਿਨਕੇ ਦਿਲ ਹੈ ਜਿਨਕੇ ਨੇਕ, ਵਹ ਇਨਸਾਨ ਹੈ ਅੱਛੇ। ਐਸੇ ਕਵੀ ਹਕੀਮ ਮਿਰਜ਼ਾ ਅੱਲਾਹ ਯਾਰ ਖਾਂ ਜੋਗੀ ਰਹਿਮਾਨੀ, ਅਜਿਹੇ ਹੀ ਕਵੀਆਂ ਦੇ ਵਿੱਚੋਂ ਅੱਲਾ ਯਾਰ ਖਾਂ ਦਾ ਨਾਂ ਉਚੇਚੇ ਵਰਣਨ ਦਾ ਹੱਕਦਾਰ ਹੈ। ਅੱਲਾ ਯਾਰ ਖਾਂ ਜੋਗੀ ਮੂਲ ਰੂਪ ਦੇ ਵਿੱਚ ਅਧਿਆਤਮਿਕ ਪੁਰਸ਼ ਸਨ, ਜਿਨ੍ਹਾਂ ਦੇ ਨਾਂ ਦੇ ਨਾਲ ਹਕੀਮ, ਮਿਰਜ਼ਾ, ਯੋਗੀ, ਰਹਿਮਾਨੀ ਵਰਗੇ ਸਨਮਾਨਜਨਕ ਉਪਨਾਮ ਵੀ ਵਰਤੇ ਗਏ ਲਿਖੇ ਮਿਲਦੇ ਆ। ਵਿਰਲੇ ਹੀ ਮੁਸਲਮਾਨ ਲਿਖਾਰੀਆਂ ਦੇ ਵਿੱਚੋਂ ਅੱਲਾ ਯਾਰ ਖਾਂ ਜੋਗੀ ਹੋਏ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਮਹਾਰਾਜ ਜੀ ਦੀ ਸ਼ਖਸੀਅਤ ਨੂੰ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਖਸੀਅਤ ਨੂੰ ਅਸਲ ਰੂਪ ਦੇ ਵਿੱਚ ਪਛਾਣਨਾ ਕੀਤਾ ਅਤੇ ਉਹਨਾਂ ਨੇ ਦੋ ਮਰਸੀਏ ਦੇ ਰੂਪ ਦੇ ਵਿੱਚ ਪੁਸਤਕਾਂ ਲਿਖਣਾ ਕੀਤੀਆਂ, ਗੰਜ ਸ਼ਹੀਦਾਂ ਅਤੇ ਸ਼ਹੀਦਾਂਨਿ ਵਫ਼ਾ। ਅੱਲਾ ਯਾਰ ਖਾਂ ਜੋਗੀ ਮੁਸਲਮਾਨ ਸਨ। ਤੌਹੀਦ ਵਿੱਚ ਇੱਕੋ ਕਾਲ ਵਿੱਚ ਵਿਸ਼ਵਾਸ ਅਤੇ ਮੁਰੱਬਤ ਸਰਬੱਤ ਦੇ ਭਲੇ ਦੇ ਸਿਧਾਂਤਾਂ ਦੇ ਪੱਕੇ ਧਾਰਨੀ ਸਨ। ਗੁਰੂ ਘਰ ਦੀਆਂ ਅਦੁੱਤੀ ਕੁਰਬਾਨੀਆਂ ਦੇ ਮਹੱਤਵ ਨੂੰ ਸਮਝਣ ਵਾਲੇ ਸਨ। ਇਸ ਕਰਕੇ ਉਹ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਚਮਕੌਰ ਸਾਹਿਬ ਦੀ ਜੰਗ ਦਾ ਮੁਕਾਬਲਾ ਅੱਲਾ ਯਾਰ ਖਾਂ ਜੋਗੀ ਨੇ ਕਰਬਲਾ ਦੀ ਜਿਹੜੀ ਜੰਗ ਹੈ ਉਹਦੇ ਨਾਲ ਕਰਨਾ ਕੀਤਾ ਹੈ, ਜਿਸ ਵਿੱਚ ਇਸਲਾਮ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੇ ਦੋ ਦੋਹਤੇ ਸ਼ਹੀਦ ਹੋਏ ਸਨ ਕਰਬਲਾ ਦੀ ਜੰਗ ਵਿੱਚ। ਸੰਗਤ ਜੀ, ਚਮਕੌਰ ਦੀ ਧਰਤੀ ਨੂੰ ਅੱਲਾ ਯਾਰ ਖਾਂ ਜੋਗੀ ਜੀ ਨੇ ਸਿੱਖਾਂ ਦੇ ਕਾਬੇ ਦਾ ਦਰਜਾ ਦੇਣਾ ਕੀਤਾ। ਇਹਨਾਂ ਭਾਵਨਾਵਾਂ ਤੋਂ ਉਤਸ਼ਾਹਤ ਹੋ ਕਰਕੇ ਉਹਨਾਂ ਨੇ ਅਨੀਸ ਅਤੇ ਦਬੀਰ ਦੇ ਦੁਆਰਾ ਲਿਖੇ ਗਏ ਕਰਬਲਾ ਦੀ ਜੰਗ ਦੇ ਸ਼ਹੀਦਾਂ ਦੇ ਮਰਸੀਏ ਦੀ ਤਰਜ਼ ਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੰਬੰਧੀ ਗੰਜ ਸ਼ਹੀਦਾਂ ਅਤੇ ਸ਼ਹੀਦਾਂਨਿ ਵਫ਼ਾ ਨਾਮੀ ਮਰਸੀਏ ਉਰਦੂ ਵਿੱਚ ਲਿਖਣਾ ਕੀਤੇ ਹੈ। ਇੱਕ ਮਤ ਵਿੱਚ ਇਹ ਵੀ ਹੈ ਕਿ ਅੱਲਾ ਯਾਰ ਖਾਂ ਨੇ ਮੱਧਕਾਲੀ ਉਰਦੂ ਸ਼ਾਇਰ ਮਰੀਸ ਮੀਰ ਅਨੀਸ ਦੀ ਪੈਰਵੀ ਕਰਦਿਆਂ ਵਿੱਚ ਮਰਸੀਏ ਲਿਖਣਾ ਕੀਤੇ।
ਇਸ ਕਰਕੇ ਜਿਹੜੀ ਸ਼ਹੀਦਾਂਨ ਵਫ਼ਾ ਦੀ ਰਚਨਾ ਹੈ, ਗੰਜ ਸ਼ਹੀਦਾਂ ਦੀ ਰਚਨਾ ਤੋਂ ਪਹਿਲਾਂ ਕਰਨਾ ਕੀਤੀ ਅਤੇ ਅੱਲਾ ਯਾਰ ਖਾਂ ਨੇ ਚਮਕੌਰ ਦੇ ਸ਼ਹੀਦਾਂ ਤੇ ਵਿਸ਼ੇਸ਼ ਕਰਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਜਿਹੜਾ ਮਰਸੀਆ ਲਿਖਣ ਦੇ ਦਾਈਏ ਬਾਰੇ ਸੁਣ ਕਰਕੇ ਚਮਕੌਰ ਨਿਵਾਸੀ ਬਾਬਾ ਵੀਰ ਸਿੰਘ ਜੀ ਨੇ ਚੋਣਵੇਂ ਤੇ ਪ੍ਰਸਿੱਧ ਸੱਜਣਾਂ ਨੂੰ ਲੈ ਕੇ ਮੁਰੱਵਤ ਫੰਡ ਕਮੇਟੀ ਬਣਾ ਕਰਕੇ ਅੱਲਾ ਯਾਰ ਖਾਂ ਜੋਗੀ ਨੂੰ ਬੇਨਤੀ ਕੀਤੀ, ਚਮਕੌਰ ਸਾਹਿਬ ਦੀ ਜੰਗ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਰਦੂ ਵਿੱਚ ਲਿਖਵਾਉਣ ਵਾਸਤੇ ਬੇਨਤੀ ਕਰਨਾ ਕੀਤੀ। ਇਸ ਤਰ੍ਹਾਂ ਦੋ ਜਿਹੜੀਆਂ ਕਿਤਾਬਾਂ, ਦੋ ਮਰਸੀਏ ਅੱਲਾ ਯਾਰ ਖਾਂ ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਲਿਖਣਾ ਕੀਤੀਆਂ ਤੇ ਅੱਲਾ ਯਾਰ ਖਾਂ ਨੇ ਜੋ ਸਾਰੀ ਵਿਥਿਆ ਬਿਰੇ ਲਿਖੇ ਆਪਣੇ ਮਰਸੀਏ ਨੂੰ ਸ਼ਹੀਦਾਂ ਨੇ ਵਫਾ ਦਾ ਨਾਂ ਇਸ ਲਈ ਦੇਣਾ ਕੀਤਾ ਕਿ ਧਰਮ ਨਾਲ ਵਫਾਦਾਰੀ ਤੋੜ ਤੱਕ ਨਿਭਾਉਣਾ ਕੀਤੀ ਹੈ, ਜੋ ਸਿੱਖਾਂ ਲਈ ਸਦਾ ਪ੍ਰੇਰਣਾ ਸਰੋਤ ਨਿਬੜੀ। ਅਜਿਹੀ ਧਾਰਮਿਕ ਨਿਸ਼ਠਾ ਨਾਲ ਹੀ ਅਨੇਕ ਸਿੱਖਾਂ ਨੇ ਸ਼ਹੀਦੀਆਂ ਤੇ ਖਾਲਸਾਈ ਧਰਮ ਦਾ ਪਰਚਮ ਨਾ ਉੱਚਾ ਰੱਖਣਾ ਕਰਨਾ ਕੀਤਾ ਹੈ। ਅੱਲਾ ਯਾਰ ਖਾਂ ਜੋਗੀ ਨੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਪ੍ਰਸੰਗ ਨੂੰ ਮਰਸੀਏ ਦੀ ਸ਼ਕਲ ਵਿੱਚ ਪੇਸ਼ ਕਰਕੇ ਸਿੱਖ ਕੌਮ ਦੀ ਸੇਵਾ ਕਰਨਾ ਕੀਤੀ ਹੈ। ਇਸ ਲਈ ਅੱਜ ਤੱਕ ਪੰਥ ਗੁਰੂ ਕਾ ਖਾਲਸਾ ਪੰਥ ਅੱਲਾ ਯਾਰ ਖਾਂ ਜੋਗੀ ਦਾ ਜਿਹੜਾ ਉਹ ਤਹਿ ਦਿਲ ਤੋਂ ਧੰਨਵਾਦ ਸ਼ੁਕਰਾਨਾ ਕਰਦਾ ਹੈ। ਆਓ ਸੰਗਤ ਜੀ, ਜੋ ਸ਼ਹੀਦਾਂ ਨੇ ਵਫਾ ਪਾਵਨ ਮਰਸੀਏ ਦੇ ਰੂਪ ਵਿੱਚ ਅੱਲਾ ਯਾਰ ਖਾਂ ਜੋਗੀ ਨੇ ਪੁਸਤਕ ਲਿਖਣਾ ਕੀਤੀ ਹੈ, ਉਹਦੇ ਪਹਿਲੇ ਸ਼ੇਰ ਦੀ ਜਿਹੜੀ ਪ੍ਰਾਰੰਭਤਾ ਹੋਣ ਜਾ ਰਹੀ ਹੈ। ਬੜੇ ਹੀ ਪ੍ਰੇਮ ਸਹਿਤ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਜਿਸ ਦਮ ਆਨੰਦਪੁਰ ਮੇ ਸਤਿਗੁਰ ਮੁਕੀਮ ਥੇ। ਯੋਗੀ ਜੀ ਕਹਿੰਦੇ ਆ ਕਿ ਜਿਸ ਦਮ, ਜਿਸ ਵਕਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਵਿੱਚ ਠਹਿਰੇ ਹੋਏ ਸਨ, ਰੁਕੇ ਹੋਏ ਸਨ, ਮੌਜੂਦ ਸਨ। ਹਮ ਰਹਾ ਘਰ ਕੇ ਲੋਗ ਥੇ ਔਰ ਕੁਛ ਨਦੀਮ ਥੇ। ਕੁਝ ਮਹਾਰਾਜ ਸਾਹਿਬ ਜੀ ਦੇ ਪਰਿਵਾਰਕ ਮੈਂਬਰ, ਮਹਾਰਾਜ ਜੀ ਦੇ ਮਹਿਲ, ਮਹਾਰਾਜ ਜੀ ਦੇ ਮਾਤਾ ਜੀ, ਸਾਹਿਬਜ਼ਾਦੇ ਪੰਜ ਪਿਆਰੇ ਅਤੇ ਗੁਰੂ ਕੇ ਸਿੱਖ, ਗੁਰੂ ਕਾ ਖਾਲਸਾ ਪੰਥ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਵਿੱਚ ਠਹਿਰਿਆ ਹੋਇਆ ਹੈ। ਚਾਰੋਂ ਤਰਫ ਸੇ ਕਿਲਾ ਕੋ ਘੇਰੇ ਗਨੀਮ ਥੇ। ਗਨੀਮ ਕਹਿੰਦੇ ਨੇ ਸੰਗਤ ਜੀ ਦੁਸ਼ਮਣ ਨੂੰ, ਕਿਉਂ ਕਰਕੇ ਦੁਸ਼ਮਣ ਨੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਚੌਹਾਂ ਪਾਸਿਆਂ ਤੋਂ ਘੇਰਿਆ ਹੋਇਆ ਹੈ। ਔਰੰਗਜ਼ੇਬ ਨੇ ਦਿੱਲੀ ਤੋਂ ਖਵਾਜਾ ਮਰਦੂਦ ਆਪਣੇ ਦੋ ਜਰਨੈਲ ਭੇਜ ਕਰਕੇ ਬਾਈ ਧਾਰ ਦੇ ਰਾਜੇ ਕੇਸਰੀ ਚੰਦ, ਭੀਮ ਚੰਦ ਪਹਾੜੀਆਂ ਨੇ ਸਰਕਾਰ ਹਕੂਮਤ ਨਾਲ ਮਿਲ ਕਰਕੇ ਬਾਹਰ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਾਇਆ ਹੋਇਆ। ਸਵਾ ਲੱਖ ਫੌਜ ਅਤੇ ਹੋਰ ਵੀ ਪਹਾੜੀ ਰਾਜਿਆਂ ਦੀ ਫੌਜ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਘੇਰ ਕਰਕੇ ਬੈਠੀ ਹੋਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਈਨ ਮਨਵਾਉਣਾ ਚਾਹੁੰਦੇ ਆ, ਚਾਹੁੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਲ੍ਹਾ ਛੱਡ ਕਰਕੇ ਚਲੇ ਜਾਣ। ਕਈ ਵਾਰਾਂ ਮਹਾਰਾਜ ਸਾਹਿਬ ਜੀ ਨੂੰ ਚਿੱਠੀਆਂ ਬੇਨਤੀਆਂ ਲਿਖ ਕਰਕੇ ਭੇਜਣੀਆਂ ਕੀਤੀਆਂ ਕਿ ਮਹਾਰਾਜ ਇਹ ਸਰਕਾਰ ਦੀ ਜ਼ਮੀਨ ਹੈ, ਹਕੂਮਤ ਦੀ ਜ਼ਮੀਨ ਹੈ, ਆਪ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਇਹ ਜਿਹੜਾ ਕਿਲ੍ਹਾ ਛੱਡ ਕਰਕੇ ਆਪ ਜੀ ਚਲੇ ਜਾਓ, ਜਿਹੜੇ ਰਾਹ ਥਾਣੀ ਆਪ ਜੀ ਜਾਣਾ ਚਾਹੋਗੇ ਅਸੀਂ ਉਹ ਰਾਹ ਛੱਡ ਦੇਣਾ ਕਰਾਂਗੇ। ਆਟੇ ਦੀ ਗਊ ਬਣਾ ਕਰਕੇ, ਕੁਰਾਨ ਸਿਰ ਤੇ ਰੱਖ ਕਰਕੇ, ਕੁਰਾਨ ਦੀ ਕਸਮ ਖਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣਾ ਕੀਤਾ। ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ ਸਮਝਾਉਂਦੇ ਹੈ ਕਿ ਇਹ ਜਿਹੜੇ ਪਹਾੜੀ ਰਾਜੇ ਨੇ, ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਨੂੰ ਕਦੀ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛੁਡਾ ਕਰਕੇ ਲਿਆਉਣਾ ਕੀਤਾ ਸੀ, ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਉਹਨਾਂ ਦੇ ਪੁੱਤ ਪੋਤਰੇ ਪੜੋਤਰੇ ਜਿਹੜੇ ਆ ਉਹ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਘੇਰਾ ਪਾਇਆ ਹੋਇਆ ਹੈ, ਬਾਹਰ ਫੌਜ ਚੜ੍ਹਾਈ ਹੋਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ ਕਹਿੰਦੇ ਕਿ ਇਹ ਜਿਹੜਾ ਔਰੰਗਜ਼ੇਬ ਹੈ ਇਹ ਧੋਖੇਬਾਜ਼ ਹੈ, ਝੂਠਾ ਹੈ ਅਤੇ ਜਿਹੜੇ ਰਾਜੇ ਨੇ ਇਹ ਪੱਥਰ ਨੂੰ ਪੂਜ ਕਰਕੇ ਇਹਨਾਂ ਦੀ ਮੱਤ ਵੀ ਜਿਹੜੀ ਉਹ ਪੱਥਰ ਹੋ ਗਈ ਹੈ। ਇਸ ਕਰਕੇ ਇਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਦੀ ਵਿਸ਼ਵਾਸ ਨਹੀਂ ਕਰਨਾ, ਕਿਉਂ ਕਰਕੇ ਇਹ ਧੋਖੇਬਾਜ਼ ਨੇ।
ਮਹਾਰਾਜ ਜ਼ਫਰਨਾਮੇ ਦੀ ਪਾਵਨ ਗੁਰਬਾਣੀ ਅੰਦਰ ਕਹਿੰਦੇ, ਮਰਾ ਐਤਬਾਰੇ ਬਾਰਈ ਕਸਮ ਨੇਸਤ, ਕਿ ਇੱਜ਼ਤ ਗਵਾਹ ਯਸਤ ਯਜ਼ਦਾਂ ਯਕੇਸਤ, ਕਿ ਇੱਜ਼ਤ ਗਵਾਸਤ ਯਜ਼ਦਾਂ ਯਕੇਸਤ। ਇਹਨਾਂ ਨੇ ਜਿਹੜਾ ਝੂਠੀਆਂ ਕਸਮਾਂ ਖਾਣੀਆਂ ਕੀਤੀਆਂ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਵੀ ਪਸ਼ੂਆਂ ਦੇ ਹੱਡ, ਇਸ ਤਰ੍ਹਾਂ ਜੋ ਕੂੜਾ ਕਰਕਟ ਵਾਧੂ ਵਸਤੂਆਂ ਜਿਹੜੀਆਂ ਸਨ ਉਹ ਗੱਡਿਆਂ ਤੇ ਲੱਦ ਕਰਕੇ ਮਹਾਰਾਜ ਜੀ ਨੇ ਬਾਹਰ ਭੇਜਣਾ ਕੀਤੀਆਂ। ਇਹਨਾਂ ਪਹਾੜੀ ਰਾਜਿਆਂ ਨੇ, ਮੁਗਲਾਂ ਤੁਰਕਾਂ ਨੇ ਮਹਾਰਾਜ ਸਾਹਿਬ ਜੀ ਦੇ ਉਹ ਗੱਡੇ ਲੁੱਟ ਲੈਣਾ ਕੀਤੇ। ਜਿਸ ਵਕਤ ਜਿੱਥੇ ਜਿੱਥੇ ਵੀ ਜਾ ਕਰਕੇ ਕਿਸੇ ਨੇ ਮੰਦਰ ਵਿੱਚ ਕਿਸੇ ਜੋ ਜਿਹੜਾ ਵੀ ਜਿੱਥੇ ਰਹਿੰਦਾ ਸੀ ਉਹਨਾਂ ਨੇ ਜਾ ਕਰਕੇ ਜਦੋਂ ਖੋਲ੍ਹਣਾ ਕੀਤਾ ਸਾਰਾ ਕੁਝ, ਉੱਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਧੀਆ ਸ਼ਮਿਆਨਿਆਂ ਚਾਦਰਾਂ ਦੇ ਨਾਲ ਉਹ ਕੂੜਾ ਕਰਕਟ ਢੱਕ ਕਰਕੇ ਜਦੋਂ ਮਹਾਰਾਜ ਜੀ ਨੇ ਬਾਹਰ ਗੱਡੇ ਭੇਜੇ, ਪਹਾੜੀ ਰਾਜਿਆਂ ਨੇ ਤੁਰਕਾਂ ਨੇ ਲੁੱਟ ਕਰਕੇ ਜਦੋਂ ਵੇਖਿਆ ਤੇ ਬੜੇ ਸ਼ਰਮਿੰਦੇ ਹੋਏ ਅਤੇ ਮਹਾਰਾਜ ਜੀ ਨੇ ਆਪਣੇ ਸਿੰਘਾਂ ਨੂੰ ਵਿਸ਼ਵਾਸ ਦਿਵਾਉਣਾ ਕੀਤਾ ਕਿ ਇਹ ਜੋ ਰਾਜੇ ਹਨ, ਇਹ ਜੋ ਤੁਰਕ ਮੁਗਲ ਹਨ, ਇਹ ਵਿਸ਼ਵਾਸ ਕਰਨ ਦੇ ਯੋਗ ਨਹੀਂ, ਇਹ ਜਿਹੜੇ ਝੂਠੇ ਨੇ, ਫਰੇਬੀ ਨੇ। ਟੂਟੇ ਸੇ ਰਿਜ਼ਕ ਕੇ ਦਿਲ ਸਿੰਘਾਂ ਦੋ ਨੀਮ ਥੇ। ਕਿਉਂ ਕਰਕੇ ਆਪ ਸੰਗਤਾਂ ਨੇ ਸਰਵਣ ਕੀਤਾ ਹੋਵੇਗਾ ਕਿ ਜਿਹੜੀ ਭੁੱਖ ਆ ਸੰਗਤ ਜੀ, ਇਹ ਮੌਤ ਤੋਂ ਵੀ ਬੁਰੀ ਹੈ। ਆਚਾਰੀਆ ਚਨਕਿਆ ਜੀ ਕਹਿੰਦੇ ਨੇ ਕਿ ਭੁੱਖ ਤੋਂ ਵੱਡਾ ਕੋਈ ਸ਼ਤਰੂ ਨਹੀਂ। ਇਸ ਕਰਕੇ ਅੱਠ ਮਹੀਨੇ ਦਾ ਇਸ ਲੰਮੇ ਘੇਰੇ ਦੇ ਵਿੱਚ ਗੁਰੂ ਕੇ ਸਿੰਘ ਭੁੱਖੇ ਭਾਣੇ ਨੇ, ਇੱਥੋਂ ਤੱਕ ਕਿ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਦਾ ਪ੍ਰਸਾਦੀ ਹਾਥੀ ਅਤੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਤੁਰੰਗ ਹੈ, ਰਾਗੀ ਹੈ, ਘੋੜਾ ਹੈ, ਉਹ ਵੀ ਸ਼ਹੀਦ ਹੋ ਗਿਆ। ਗੁਰੂ ਕਿਆਂ ਸਿੰਘਾਂ ਨੇ ਜਿਹੜਾ ਰੁੱਖਾਂ ਦੇ ਸੱਕ ਲਾਹ ਕਰਕੇ ਉਹਨਾਂ ਨੂੰ ਰਿੰਨ ਕਰਕੇ ਪਾਣੀ ਦੇ ਵਿੱਚ ਪੀਣਾ ਕੀਤਾ, ਫੁੱਲ ਪੱਤੇ ਘਾਹ ਖਾ ਕਰਕੇ ਗੁਜ਼ਾਰਾ ਕਰਨਾ ਕੀਤਾ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨਿਗਾਹ ਮਾਰਦੇ ਹੋਏ ਵੇਖਣਾ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿ ਇਹ ਜਿਹੜੇ ਰੁੱਖਾਂ ਦੇ ਪੱਤੇ ਆ ਸਾਕੇ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ, ਦਾਸਾਂ ਨੂੰ, ਗੁਰੂ ਕਿਆਂ ਸਿੱਖਾਂ ਨਾਲ ਦੇ ਸਿੱਖਾਂ ਨੂੰ ਪੁੱਛਣ ਲੱਗੇ ਕਿ ਇਹ ਪੱਤੇ ਜਿਹੜੇ ਆ ਜਾਣੀ ਜਾਣ ਸਤਿਗੁਰੂ ਮਹਾਰਾਜ ਕਹਿੰਦੇ ਕਿੰਨਾਂ ਨੇ ਲਾਹੁਣਾ ਕੀਤੇ ਆ, ਸੱਕ ਰੁੱਖਾਂ ਨੂੰ, ਦਰਖਤਾਂ ਨੂੰ ਕਿੰਨਾਂ ਨੇ ਛਿੱਲਣਾ ਕੀਤਾ ਹੈ? ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ, ਗੁਰੂ ਕੇ ਖਾਲਸੇ ਗੁਰੂ ਕੇ ਸਿੰਘਾਂ ਨੇ ਭੁੱਖ ਬਹੁਤੀ ਜ਼ਿਆਦੀ ਲੱਗਣ ਕਰਕੇ ਸੱਚੇ ਪਾਤਸ਼ਾਹ ਜੀ ਰਿੰਨ ਕਰਕੇ ਸਿੰਘਾਂ ਨੇ ਛਕਣਾ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਡੱਕ ਦੇਣਾ ਕੀਤਾ, ਰੋਕ ਦੇਣਾ ਕੀਤਾ।
ਮਹਾਰਾਜ ਕਹਿੰਦੇ ਅੱਗੇ ਤੋਂ ਕਿਸੇ ਨੇ ਵੀ ਰੁੱਖਾਂ ਦੇ ਸੱਕ ਪੱਤੇ ਨਹੀਂ ਖਾਣੇ, ਕਿਉਂ ਕਰਕੇ ਇਹਦੇ ਨਾਲ ਸਰੀਰ ਰੋਗੀ ਹੋ ਜਾਂਦਾ ਹੈ। ਆਉਣ ਵਾਲੇ ਸਮੇਂ 'ਚ ਸਿੱਖਾਂ ਨੇ ਜੰਗ ਕਰਨਾ, ਯੁੱਧ ਕਰਨਾ ਹੈ। ਚਮਕੌਰ ਦੀ ਗੜੀ ਦੇ ਵਿੱਚ ਜਾ ਕਰਕੇ ਸਵਾ ਲੱਖ ਦੇ ਨਾਲ ਇੱਕ ਸਿੰਘ ਨੇ ਲੜਨਾ ਹੈ, ਇਸ ਕਰਕੇ ਸਰੀਰ ਰੋਗੀ ਹੋ ਜਾਵੇਗਾ। ਪਿਆਸੇ ਥੇ ਔਰ ਭੂਖ ਕੀ ਸ਼ਿੱਦਤ ਕਮਾਲ ਥੀ। ਗੁਰੂ ਕੇ ਸਿੰਘਾਂ ਨੂੰ ਪਿਆਸ ਭੁੱਖ ਨੇ ਪੂਰਾ ਜ਼ੋਰ ਦਿਖਾਇਆ ਹੋਇਆ ਹੈ। ਭੁੱਖ ਦੀ ਜਿਹੜੀ ਸ਼ਿੱਦਤ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਕਮਾਲ ਦੀ ਸੀ। ਇੱਕ ਸਿੰਘ ਨੇ ਮਹਾਰਾਜ ਸਾਹਿਬ ਜੀ ਨੂੰ ਪਾਰਸ ਭੇਟ ਕੀਤਾ ਸੀ ਕਿ ਮਹਾਰਾਜ ਇਸ ਪਾਰਸ ਦੇ ਨਾਲ ਆਪਣੀ ਗਰੀਬੀ ਦੂਰ ਕਰ ਲਓ, ਲੰਗਰ ਮਸਤਾਨੇ ਹੋ ਗਏ ਨੇ, ਲੰਗਰ ਚਲਾ ਦਿਓ, ਤੁਰਕਾਂ ਮੁਗਲਾਂ ਦੇ ਨਾਲ ਯੁੱਧ ਕਰਨਾ ਕਰੋ। ਮਹਾਰਾਜ ਸਾਹਿਬ ਜੀ ਨੇ ਸਿੱਖ ਦਾ ਸ਼ੰਕਾ ਦੂਰ ਕੀਤਾ ਸੀ। ਮਹਾਰਾਜ ਕਹਿੰਦੇ ਗੁਰੂ ਕਿਆ ਸਿੱਖਾ, ਅਸੀਂ ਆਪ ਹੀ ਪਾਰਸ ਸਨ, ਅਸੀਂ ਆਪ ਹੀ ਪਾਰਸ ਹਾਂ। ਫਿਰ ਮਹਾਰਾਜ ਜੀ ਨੇ ਜਿੱਥੇ ਲਘੂ ਸ਼ੰਕਾ ਗੜ੍ਹ ਤੋੜਨਾ ਕੀਤਾ, ਉੱਥੇ ਧਰਤੀ ਸੋਨੇ ਦੀ ਬਣ ਗਈ। ਗੁਰੂ ਕੇ ਸਿੱਖ ਦਾ ਭਰਮ ਦੂਰ ਕਰਨਾ ਕੀਤਾ ਤੇ ਕਹਿਣਾ ਕੀਤਾ ਸੀ ਉਸ ਸਿੰਘ ਨੂੰ, ਪਾਰਸ ਵਾਲੇ ਸਿੰਘ ਨੂੰ, ਕਿ ਗੁਰੂ ਕਿਆ ਸਿੰਘਾ, ਗੁਰੂ ਕਿਆ ਸਿੱਖਾ, ਅਸੀਂ ਇਹ ਗੁਰੂ ਕੇ ਖਾਲਸੇ ਪੰਥ ਨੂੰ ਜਿਹੜਾ ਹੈ ਭੁੱਖਿਆਂ ਰੱਖ ਕਰਕੇ, ਪਿਆਸਿਆਂ ਰੱਖ ਕਰਕੇ ਇਹਨਾਂ ਤੋਂ ਤਪ ਕਰਾ ਰਹੇ ਹਾਂ। ਜਿਤਨਾ ਗੁਰੂ ਕਾ ਖਾਲਸਾ ਭੁੱਖਾ ਰਹਿ ਕਰਕੇ ਤਪ ਕਰੇਗਾ, ਓਨਾ ਇਹਦਾ ਪ੍ਰਤਾਪ ਵਧੇਗਾ, ਕਿਉਂ ਕਰਕੇ ਗੁਰੂ ਕੇ ਖਾਲਸੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਯੁੱਧ ਕਰਨੇ ਹਨ। ਆਪਣੇ ਖਾਲਸੇ ਦੇ ਸਰੀਰ ਨੂੰ, ਹਿਰਦੇ ਨੂੰ ਸ਼ੁੱਧ ਕਰ ਰਹੇ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ। ਅੱਗੇ ਕਹਿੰਦੇ ਥੀ ਮੁਕਤਸਰ ਸੀ ਫੌਜ ਵਹ ਵੀ ਨਿਢਾਲ ਥੀ। ਮਹਾਰਾਜ ਕਹਿੰਦੇ ਕੇਵਲ ਕੁਝ ਗੁਰੂ ਸਾਹਿਬ ਮਹਾਰਾਜ ਜੀ ਦੀ ਫੌਜ ਬਾਕੀ ਹੈ, ਵਹ ਵੀ ਨਿਢਾਲ ਥੀ, ਉਹ ਵੀ ਮਹਾਰਾਜ ਜੀ ਦੀ ਜਿਹੜੀ ਫੌਜ ਹੈ ਉਹ ਭੁੱਖੀ ਭਾਣੀ ਹੈ। ਦੂਸਰੇ ਸ਼ੇਅਰ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਅਦਾ ਕੀ ਫੌਜ ਕੇ ਨਾ ਸ਼ੁਮਾਰੋਂ ਹਿਸਾਬ ਥੇ। ਮਹਾਰਾਜ ਕਹਿੰਦੇ ਜਿਹੜੀ ਉਧਰਲੇ ਬੰਨੇ ਬਾਹਰ ਦੁਸ਼ਮਣ ਦੀ ਫੌਜ ਹੈ, ਔਰੰਗਜ਼ੇਬ ਦੀ ਹੈ, ਭੀਮ ਚੰਦ ਦੀ ਹੈ, ਪਹਾੜੀ ਰਾਜਿਆਂ ਦੀ ਫੌਜ ਹੈ, ਰਾਜਪੂਤਾਂ ਦੀ ਜਿਹੜੀ ਫੌਜ ਹੈ ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਇੱਥੇ ਯੋਗੀ ਜੀ ਨੇ ਲਿਖਣਾ ਕੀਤਾ ਹੈ, ਕਿਉਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਚਿੱਠੀ ਲਿਖ ਕਰਕੇ ਖਵਾਜਾ ਮਰਦੂਦ ਔਰੰਗਜ਼ੇਬ ਦੇ ਕੋਲੋਂ ਦਿੱਲੀਓਂ ਦਸ ਲੱਖ ਫੌਜ ਮੰਗਾਉਣਾ ਕਰੇਗਾ। ਦਸ ਲੱਖ ਫੌਜ ਦੇ ਨਾਲ ਕੇਵਲ ਚਾਲੀ ਸਿੰਘ ਜਿਹੜੇ ਆ ਉਹ ਲੜਨਾ ਕਰਨਗੇ।
ਕਿਉਂਕਿ ਜਿਸ ਵਕਤ ਸਰਸਾ ਨਦੀ ਤੇ ਮਹਾਰਾਜ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਜਾਵੇਗਾ। ਇੱਕ ਸਿੱਖ ਦਿੱਲੀਓਂ ਆਇਆ, ਬੇਨਤੀ ਕੀਤੀ, ਮਹਾਰਾਜ ਮੈਨੂੰ ਕੋਈ ਸੇਵਾ ਦਿਓ। ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰੂ ਕਿਆ ਸਿੱਖਾ ਤੂੰ ਬੜੇ ਚੰਗੇ ਸਮੇਂ ਤੇ ਮੌਕੇ ਦੇ ਉੱਤੇ ਆਇਆ ਹੈ, ਕਿਉਂ ਕਰਕੇ ਖਾਲਸੇ ਦੇ ਉੱਤੇ ਬੜਾ ਦਰਦਨਾਕ ਹਾਲਾਤ ਜਿਹੜਾ ਸਮਾਂ ਬੀਤ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਤਾ ਸੁੰਦਰੀ ਅਤੇ ਮਾਤਾ ਸਾਹਿਬ ਦੇਵਾਂ ਜੀ ਨੂੰ ਉਸ ਸਿੱਖ ਦੇ ਨਾਲ ਦਿੱਲੀ ਵੱਲ ਨੂੰ ਭੇਜ ਦਿੱਤਾ। ਨਾਲ ਬਾਬਾ ਮਣੀ ਸਿੰਘ ਜੀ, ਜਿਨ੍ਹਾਂ ਦੀ ਆਯੂ ਗੁਣੀ ਜਨਾਂ ਨੇ ਤੇਰਾਂ ਸਾਲ ਦੀ ਦੱਸੀ ਉਸ ਵਕਤ, ਉਹ ਨਾਲ ਦਿੱਲੀ ਜਾਣਾ ਕੀਤਾ। ਇੱਕ ਪਾਸੇ ਜਿਹੜਾ ਗੰਗੂ ਬ੍ਰਾਹਮਣ ਹੈ, ਉਹ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਨਾਲ ਲੈ ਕਰਕੇ ਖੇੜੀ ਪਿੰਡ ਵੱਲ ਨੂੰ ਲੈ ਗਿਆ। ਇਹ ਜੋ ਗੰਗੂ ਬ੍ਰਾਹਮਣ ਹੈ, ਮਹਾਰਾਜ ਜੀ ਦੇ ਕੋਲੋਂ ਮੰਗ ਕਰਕੇ ਜਾਚਨਾ ਕਰ ਕਰ ਜਿਹੜਾ ਛਕਦਾ ਛਕਾਉਂਦਾ ਸੀ। ਇਸ ਕਰਕੇ ਇਤਿਹਾਸਕਾਰਾਂ ਨੇ ਇਹਨੂੰ ਰਸੋਈਆ ਲਿਖ ਦੇਣਾ ਕੀਤਾ ਹੈ। ਗੁਣੀ ਜਨ ਵਿਦਵਾਨ ਕਹਿੰਦੇ ਨੇ ਇਹ ਰਸੋਈਆ ਨਹੀਂ, ਇਹ ਕੇਵਲ ਮਹਾਰਾਜ ਜੀ ਤੋਂ ਮੰਗ ਕਰਕੇ ਖਾਂਦਾ ਸੀ। ਸੱਚੇ ਪਾਤਸ਼ਾਹ ਮਹਾਰਾਜ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਦੀ ਗੜੀ ਵੱਲ ਨੂੰ ਗੁਰੂ ਸਾਹਿਬ ਮਹਾਰਾਜ ਜੀ ਨੇ ਪਿਆਨਾ ਕਰਨਾ ਕੀਤਾ। ਸਰਦਾਰ ਫੌਜ ਏਕ ਨਹੀਂ ਦੋ ਨਵਾਬ ਥੇ। ਕਹਿੰਦੇ ਕਿ ਫੌਜ ਦੇ ਇੱਕ ਨਹੀਂ ਸਗੋਂ ਦੋ ਸਰਦਾਰ ਸਨ, ਖਵਾਜਾ ਮਰਦੂਦ ਅਤੇ ਨਾਲ ਵਜੀਦ ਖਾਨ, ਜ਼ਬਰਦਸਤ ਖਾਨ, ਇਹ ਸਾਰੇ ਵਜੀਦ ਖਾਨ ਸਰਹੰਦ ਦਾ ਸੂਬੇਦਾਰ, ਇਸ ਤਰ੍ਹਾਂ ਲਾਹੌਰ ਦੇ ਸੂਬੇਦਾਰ, ਬਾਈ ਧਾਰ ਦੇ ਰਾਜੇ, ਪਹਾੜੀ ਰਾਜੇ, ਰਾਜੇ ਕਈ ਪਹਾੜ ਕੇ ਵੀ ਹਮ ਰਤਾਬ ਥੇ। ਫਿਰ ਉਹਨਾਂ ਨਾਲ ਕਈ ਪਹਾੜੀ ਰਾਜੇ ਵੀ ਹਮ ਰਕਾਬ ਭਾਵ ਕੇ ਸਹਾਇਤਾ ਕਰਨ ਵਾਸਤੇ, ਮੁਗਲ ਫੌਜਾਂ ਤੁਰਕਾਂ ਦੀ ਸਹਾਇਤਾ ਕਰਨ ਵਾਸਤੇ ਨਾਲ ਸਨ। ਸਿੰਘੋਂ ਕੇ ਬਸਤ ਚੰਦ ਥੇ ਇਹ ਸ਼ੇਖੋਂ ਸ਼ਬਾਬ ਥੇ। ਤੇ ਗੁਰੂ ਕੇ ਜਿਹੜੇ ਸਿੰਘ ਸਨ, ਸਿੰਘਾਂ ਨਾਲ ਕੁਝ ਬੁੱਢੇ ਬਜ਼ੁਰਗ ਆਦਮੀ ਅਤੇ ਕੁਝ ਤਰੁਣ ਜਵਾਨ ਗੁਰੂ ਕੇ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਸਿੱਖੋਂ ਕੀ ਆਰਜ਼ੂ ਥੀ ਕਿ ਲੜ ਕਰ ਸ਼ਹੀਦ ਹੋਂ। ਸਿੱਖ ਚਾਹੁੰਦੇ ਨੇ, ਗੁਰੂ ਕੇ ਸਿੰਘ ਚਾਹੁੰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਅਸੀਂ ਲੜ ਕਰਕੇ ਯੁੱਧ ਦੇ ਮੈਦਾਨ ਵਿੱਚ ਜੰਗ ਕਰਕੇ ਸ਼ਹੀਦ ਹੋ ਜਾਈਏ। ਕਿਉਂ ਕਰਕੇ ਅੱਠ ਮਹੀਨੇ ਮਹਾਰਾਜ ਜੀ ਦੇ ਆਗਿਆ ਦੇ ਵਿੱਚ ਰਹਿ ਕਰਕੇ, ਬਚਨ ਮੰਨ ਕਰਕੇ, ਸੱਤ ਕਰਕੇ, ਬਚਨ ਮੰਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਗਿਆ ਦੇ ਵਿੱਚ ਰਹਿਣਾ ਕੀਤਾ। ਚਾਹੁੰਦੇ ਨੇ ਗੁਰੂ ਕੇ ਸਿੱਖ ਕੇ ਸ਼ਹੀਦੀ ਪਾ ਜਾਈਏ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਕੀ ਚਾਹੁੰਦੇ ਆ? ਸਤਿਗੁਰੂ ਇਹ ਸੋਚਤੇ ਥੇ ਨਾ ਜਾਇਆ ਮਰੀਦ ਹੋਂ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਚਾਹੁੰਦੇ ਨੇ ਆਪਣੇ ਪਿਆਰੇ ਸਿੰਘਾਂ ਦੀਆਂ ਜਾਨਾਂ ਜਿਹੜੀਆਂ ਵਿਅਰਥ ਨਾ ਗਵਾਚ ਜਾਣ, ਕਿ ਗੁਰੂ ਕੇ ਖਾਲਸੇ ਪੰਥ ਦੀਆਂ ਜਾਨਾਂ ਵਿਅਰਥ ਨਾ ਗਵਾਚਣ, ਗੁਰੂ ਕੇ ਸਿੰਘ ਜਿਹੜੇ ਉਹ ਸ਼ਹੀਦ ਨਾ ਹੋਣ। ਮਹਾਰਾਜ ਜੀ ਚਾਹੁੰਦੇ ਹਨ। ਬੋਲੇ ਕਿ ਆਪਣੀ ਫੌਜ ਨਿਹਾਇਤ ਹੈ ਮੁਕਤਸਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਆਪਣੇ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ ਕਿ ਫੌਜ ਬਹੁਤ ਜਿਹੜੀ ਥੋੜੀ ਹੈ ਤੇ ਸ਼ੁਮਾਰੋਂ ਜਿਹੜੇ ਹਿਸਾਬ ਤੇ, ਕਿਉਂ ਕਰਕੇ ਜਿਹੜੀ ਮੁਗਲ ਫੌਜ ਹੈ, ਤੁਰਕ ਫੌਜ ਹੈ, ਸ਼ਰਾਰਤੀ ਲੋਕਾਂ ਨੇ ਆਪਾਂ ਨੂੰ ਮਹਾਰਾਜ ਕਹਿੰਦੇ ਘੇਰਾ ਪਾਇਆ ਹੋਇਆ ਹੈ। ਗੁਰੂ ਕੇ ਖਾਲਸਾ ਪੰਥ ਬਹੁਤ ਥੋੜਾ ਹੈ। ਘੇਰੇ ਹੁਏ ਹੈ ਹਮਕੋ ਹਜ਼ਾਰਾਂ ਹੀ ਅਹਿਲ ਸ਼ਰ। ਮਹਾਰਾਜ ਕਹਿੰਦੇ ਸਾਨੂੰ ਹਜ਼ਾਰਾਂ ਹੀ ਸ਼ਰਾਰਤੀ ਲੋਕਾਂ ਨੇ ਘੇਰਿਆ ਹੋਇਆ ਹੈ। ਛੇੜੇਂਗੇ ਆਪਣੇ ਆਪ ਕੋ ਦੁਸ਼ਮਨ ਕੇ ਰਹਿਮ ਪਰ। ਮਹਾਰਾਜ ਕਹਿੰਦੇ ਅਸੀਂ ਆਪਣੇ ਆਪ ਨੂੰ ਦੁਸ਼ਮਣਾਂ ਦੀ ਰਹਿਮ ਤੋਂ ਛੱਡ ਦੇਣਾ ਕੀਤਾ ਹੈ। ਇਹ ਜੋ ਔਰੰਗਾ ਹੈ ਇਹ ਸਾਡੇ ਤੇ ਰਹਿਮ ਨਹੀਂ ਕਰੇਗਾ। ਅਸੀਂ ਇੱਕ ਅਕਾਲ ਪੁਰਖ ਪਰਮੇਸ਼ਰ ਦੀ ਓਟ ਲੈ ਕਰਕੇ ਦੁਸ਼ਮਣਾਂ ਦੀ ਰਹਿਮ ਤੇ ਜਿਹੜਾ ਹੈ ਆਪਣੇ ਆਪ ਨੂੰ ਛੱਡ ਦੇਣਾ ਕੀਤਾ ਹੈ। ਉਸਮੇਂ ਵੀ ਹੈ ਆਪਣੇ ਇੱਜ਼ਤੋਂ ਅਜ਼ਮਤ ਕਾ ਹੈ ਖਤਰ। ਮਹਾਰਾਜ ਕਹਿੰਦੇ ਉਹਦੇ ਵਿੱਚ ਵੀ ਜਿਹੜਾ ਹੈ ਸਾਨੂੰ ਆਪਣੀ ਇੱਜ਼ਤ ਪੱਤ ਤੇ ਸ਼ਾਨ ਨੂੰ ਖਤਰਾ ਹੈ। ਚਿੜੀਆਂ ਕੋ ਆਜ ਹੀ ਮੈਂ ਲੜਾ ਦੂੰਗਾ ਬਾਜ ਸੇ। ਮਹਾਰਾਜ ਕਹਿੰਦੇ ਅਸੀਂ ਅੱਜ ਹੀ ਚਿੜੀਆਂ ਨੂੰ ਬਾਜਾਂ ਦੇ ਨਾਲ ਲੜਾ ਦੇਣਾ ਕਰਾਂਗੇ। ਅੱਜ ਚਿੜੀਆਂ ਨੂੰ ਬਾਜਾਂ ਨਾਲ ਟੱਕਰ ਜਿਹੜੀ ਅਸੀਂ ਦੇਣਾ ਕਰਾਂਗੇ। ਕੁਛ ਫਾਇਦਾ ਨਹੀਂ ਹੈ ਮਗਰ ਤਰਕੋ ਤਾਜ ਸੇ। ਮਹਾਰਾਜ ਕਹਿੰਦੇ ਭੱਜ।